ਤੇ ਅੱਧਾ ਪੌਣਾ ਘੰਟੇ ਤੋਂ ਗੱਡੀ 'ਚ ਬੈਠਾ, ਇੱਕਦਮ ਹੀ ਅੱਗ ਨਿਕਲੀ ਅੱਗ।
ਸਿਵਲ ਹਸਪੀਟਲ ਤੇ ਆਏ, ਉਹਨਾਂ ਨੂੰ ਪ੍ਰੋਵਾਈਡ ਕਰਾਉਣੇ ਚਾਹੀਦੇ ਸਿਲੰਡਰ ਉਸੇ ਵੇਲੇ ਇਮੀਡੀਏਟਲੀ।
ਲੋਕੀ ਸਗੋਂ ਫੋਨ ਕੱਢ ਕੇ ਪ੍ਰਸ਼ਾਸਨ ਵੀ ਤੇ ਵੇਖਦਾ ਰਿਹਾ ਤਮਾਸ਼ਾ। ਬਿਲਕੁਲ ਜੀ, ਨਿਗਹਿਲੀ ਆ, ਬਹੁਤ ਜ਼ਿਆਦਾ ਵੱਡੀ ਨਿਗਹਿਲੀ ਹੈ, ਕਿਉਂਕਿ ਬਿਲਕੁਲ ਬਿਲਕੁਲ ਕੋਈ ਵੀ ਸਿਲੰਡਰ ਬਾਹਰ ਪ੍ਰੋਵਾਈਡ ਨਹੀਂ ਹੈਗਾ। ਥੋੜਾ ਜਿੱਥੇ ਓਪੀਡੀ ਹੁੰਦੀ ਆ, ਬੰਦਾ ਸਾਹਮਣੇ ਜਾਵੇ ਤੇ ਫੜੇ, ਅਰੇਂਜ ਕਰੇ, ਉਸੇ ਵੇਲੇ ਯੂਜ਼ ਕਰ ਲੇ। ਲੱਭਾ ਹੀ ਨਹੀਂ ਕਿੱਥੇ, ਕੀ ਪਤਾ ਕਿੱਥੇ ਗਾਂ ਦੀ ਗਾਂ ਵਾੜ ਕੇ ਰੱਖਿਆ, ਉਹਦਾ ਕੀ ਫਾਇਦਾ?
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਖੜੀ ਗੱਡੀ ਨੂੰ ਅੱਗ ਲੱਗ ਗਈ ਹੈ। ਦੱਸਦੀ ਹੈ ਕਿ ਪਾਰਕਿੰਗ ਦੇ ਵਿੱਚ ਗੱਡੀ ਖੜੀ ਹੋਈ ਸੀ ਔਰ ਖੜੀ ਖਲੋਤੀ ਗੱਡੀ ਨੂੰ ਹੀ ਅੱਗ ਲੱਗ ਜਾਂਦੀ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਰਕਿੰਗ ਦੇ ਵਿੱਚ ਗੱਡੀ ਖੜੀ ਹੋਈ ਸੀ ਔਰ ਖੜੀ ਖਲੋਤੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਬਰੀਜ਼ਾ ਗੱਡੀ ਦੱਸੀ ਜਾ ਰਹੀ ਹੈ ਜਿਸ ਨੂੰ ਅੱਗ ਲੱਗੀ ਹੈ ਔਰ ਮੌਕੇ ਦੇ ਉੱਤੇ ਸਭ ਨੂੰ ਭਾਜੜਾਂ ਪੈ ਜਾਂਦੀਆਂ। ਤਾਂ ਪਾਰਕਿੰਗ ਦੇ ਵਿੱਚ ਗੱਡੀ ਲੱਗੀ ਹੋਈ ਸੀ, ਖੜੀ ਖਲੋਤੀ ਪਾਰਕਿੰਗ ਦੇ ਵਿੱਚ ਹੀ ਗੱਡੀ ਨੂੰ ਅੱਗ ਲੱਗ ਗਈ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਔਰ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਤੁਰੰਤ ਮੌਕੇ ਦੇ ਉੱਤੇ ਹੀ ਭੱਜ ਕੇ ਅੱਗ ਨੂੰ ਕਾਬੂ ਪਾਇਆ ਗਿਆ। ਤਾਂ ਤਸਵੀਰਾਂ ਜੋ ਨੇ ਗੱਡੀ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਅੱਗੋਂ ਮੁੱਕ ਗਈ ਹੈ ਪੂਰੀ ਤਰ੍ਹਾਂ, ਗੱਡੀ ਅੱਗੋਂ ਸੜ ਕੇ ਸੁਆਹ ਹੋ ਗਈ ਹੈ। ਕਿਸ ਤਰੀਕੇ ਦੇ ਨਾਲ ਗੱਡੀ ਨੂੰ ਅੱਗ ਲੱਗੀ ਸੀ, ਇੰਜਨ ਪੂਰਾ ਹੀ ਸੜ ਕੇ ਸੁਆਹ ਹੋ ਗਿਆ, ਪੂਰਾ ਮੁੱਕ ਚੁੱਕਿਆ ਹੋਇਆ ਹੈ। ਅਗਲਾ ਹਿੱਸਾ ਗੱਡੀ ਦਾ ਬਿਲਕੁਲ ਸੁਆਹ ਹੋ ਗਿਆ ਹੈ। ਤਾਂ ਪਿੱਛੋਂ ਗੱਡੀ ਬਿਲਕੁਲ ਠੀਕ ਹੀ ਦੱਸੀ ਜਾ ਰਹੀ ਹੈ, ਸਲਾਮਤ ਇਹ ਹੈ ਵੀ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਅੱਗ ਲੱਗਣ ਦਾ ਕਾਰਨ ਕੀ ਸੀ, ਇਸ ਦਾ ਵੀ ਨਹੀਂ ਪਤਾ ਲੱਗ ਪਾਇਆ, ਪਰ ਪਾਰਕਿੰਗ ਦੇ ਵਿੱਚ ਖੜੀ ਗੱਡੀ ਨੂੰ ਅੱਗ ਲੱਗ ਗਈ ਹੈ। ਤਾਂ ਤਸਵੀਰਾਂ ਜੋ ਨੇ ਗੱਡੀ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਪਾਰਕਿੰਗ ਦੇ ਵਿੱਚ ਗੱਡੀ ਖੜੀ ਸੀ ਔਰ ਖੜੀ ਖਲੋਤੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਔਰ ਖੜੀ ਖਲੋਤੀ ਗੱਡੀ ਨੂੰ ਜਦ ਅੱਗ ਲੱਗ ਜਾਂਦੀ ਹੈ ਤਾਂ ਮੌਕੇ ਦੇ ਉੱਤੇ ਸਭ ਨੂੰ ਭਾਜੜਾਂ ਪੈ ਜਾਂਦੀਆਂ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ। ਗੱਡੀ ਅੱਗੋਂ ਪੂਰੀ ਤਰ੍ਹਾਂ ਮੁੱਕ ਚੁੱਕੀ ਹੈ। ਗੱਡੀ ਦੇ ਹਾਲਾਤ ਵੇਖ ਸਕਦੇ ਹੋ, ਇੰਜਨ ਵੇਖ ਸਕਦੇ ਹੋ ਕਿਸ ਤਰ੍ਹਾਂ ਸੜ ਕੇ ਪੂਰਾ ਸੁਆਹ ਹੋ ਚੁੱਕਿਆ ਹੈ। ਉੱਥੇ ਮਾਲਕ ਨਾਲ ਜਦ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਹਸਪਤਾਲ ਵੱਲੋਂ ਮੌਕੇ ਦੇ ਉੱਤੇ ਸਿਲੰਡਰ ਮੁਹੱਈਆ ਨਹੀਂ ਕਰਾਏ ਗਏ ਔਰ ਕੋਈ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਇੱਕ ਪਾਰਕਿੰਗ ਹੈ, ਹਜ਼ਾਰਾਂ ਲੋਕਾਂ ਦੀ ਆਉਣ ਜਾਣ ਹੈ ਹਸਪਤਾਲ ਦੇ ਵਿੱਚ। ਸਿਵਲ ਹਸਪਤਾਲ ਹੈ ਅੰਮ੍ਰਿਤਸਰ ਦਾ, ਇੱਕ ਵੱਡਾ ਸਰਕਾਰੀ ਹਸਪਤਾਲ ਹੈ ਜਿੱਥੇ ਲੋਕਾਂ ਦੀ ਆਵਾਜਾਈ ਹੈ। ਉੱਥੇ ਹੀ ਪਾਰਕਿੰਗ ਦੇ ਵਿੱਚ ਗੱਡੀ ਲੱਗੀ ਸੀ, ਜਦੋਂ ਉਸ ਨੂੰ ਅੱਗ ਲੱਗ ਗਈ ਸੀ ਤਾਂ ਇਹ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇੱਕ ਵੱਡਾ ਹਾਦਸਾ ਟਲਿਆ ਹੈ, ਕਿਉਂਕਿ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਇੱਥੇ, ਰੋਜ਼ ਲੋਕਾਂ ਦੀ ਆਵਾਜਾਈ ਹੁੰਦੀ ਹੈ। ਪਾਰਕਿੰਗ ਦੇ ਵਿੱਚ ਜਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ ਸੀ ਔਰ ਅੱਗ ਫੈਲ ਸਕਦੀ ਸੀ, ਹੋਰ ਵੀ ਗੱਡੀਆਂ ਨੂੰ ਅੱਗ ਲੱਗ ਸਕਦੀ ਸੀ, ਕੋਈ ਬਲਾਸਟ ਹੋ ਸਕਦਾ ਸੀ ਵੱਡਾ, ਪਰ ਇੱਕ ਹਾਦਸਾ ਜੋ ਹੈ ਉਹ ਟਲਿਆ ਹੈ।
ਮੇਰਾ ਨਾਮ ਅਮਰਤਪਾਲ ਸਿੰਘ ਜੀ। ਗੱਲ ਸਿਵਲ ਹਸਪੀਟਲ ਆਏ ਸੀ, ਥੋੜੀ ਮੀਟਿੰਗ ਹੀ ਘਰਦਿਆਂ ਦੀ, ਉੱਪਰ ਮੀਟਿੰਗ ਹਾਲ 'ਚ ਸੀ। ਮੈਂ ਥੱਲੇ ਵੇਟ ਕਰਨਿਆ ਹਾਂ ਗੱਡੀ 'ਚ, ਗੱਡੀ ਬੰਦ ਸੀ, ਜਸਟ ਸੁੱਚ ਆਨ ਸੀ। ਤੇ ਅੱਧਾ ਪੌਣਾ ਘੰਟੇ ਤੋਂ ਗੱਡੀ 'ਚ ਹੀ ਬੈਠਾ ਹਾਂ, ਇੱਕਦਮ ਹੀ ਅੱਗ ਨਿਕਲੀ ਅੱਗੋਂ, ਉਹ ਵੀ ਕੰਟਰੋਲ ਤੋਂ ਬਾਹਰ ਸੀ। ਭੱਜ ਨੱਸ ਕੀਤੀ, 5-4 ਮਿੰਟ ਦੇ ਸਿਲੰਡਰ ਹੀ ਨਹੀਂ ਪ੍ਰੋਵਾਈਡ ਹੋਏ ਹਸਪੀਟਲ 'ਚ। ਕਦੀ ਉੱਧਰ ਬਿਲਡਿੰਗ 'ਚ ਜਾ, ਕਦੀ ਉੱਧਰ ਜਾ, ਫਿਰ ਪਾਈਪ ਲਾਈ ਪਾਣੀ ਵਾਲੀ ਤੇ ਫਿਰ ਸਿਲੰਡਰ ਮਿਲੇ ਤੇ ਫਿਰ ਉਹਨੂੰ ਬੜੇ ਜ਼ਿਆਦਾ ਮੁਸ਼ੱਕਤ ਨਾਲ ਅੱਗ 'ਤੇ ਕਾਬੂ ਪਾਇਆ। ਅੱਗ ਬਹੁਤ ਨਹੀਂ ਨਹੀਂ, ਬਚਾਅ ਹੋ ਗਿਆ, ਗੱਡੀ ਅਨਲੌਕ।
ਲੱਗਦਾ ਨਹੀਂ ਸਿਵਲ ਹਸਪੀਟਲ 'ਚ ਆਏ ਹੋ, ਇਹਨਾਂ ਨੂੰ ਪ੍ਰੋਵਾਈਡ ਕਰਾਉਣੇ ਚਾਹੀਦੇ ਸਿਲੰਡਰ ਉਸੇ ਵੇਲੇ ਇਮੀਡੀਏਟਲੀ?
ਲੋਕੀ ਸਗੋਂ ਫੋਨ ਕੱਢ ਕੇ ਪ੍ਰਸ਼ਾਸਨ ਨੂੰ ਹੀ ਤੇ ਵੇਖਦਾ ਰਿਹਾ ਤਮਾਸ਼ਾ ਬਣ ਕੇ, ਬਾਅਦ ਚ ਆਏ।
ਲੱਗਦਾ ਨਹੀਂ ਕਿ ਨਾਮ ਇਹਨਾਂ ਦੀ ਹਸਪੀਟਲ ਵਾਲੇ ਨਾਕਾਮੀ ਹੈ, ਅਣਗਹਿਲੀ?
ਬਿਲਕੁਲ ਜੀ, ਅਣਗਹਿਲੀ ਆ, ਬਹੁਤ ਜ਼ਿਆਦਾ ਵੱਡੀ ਅਣਗਹਿਲੀ ਆ, ਕਿਉਂਕਿ ਬਿਲਕੁਲ ਬਿਲਕੁਲ, ਕੋਈ ਵੀ ਸਿਲੰਡਰ ਬਾਹਰ ਪ੍ਰੋਵਾਈਡ ਨਹੀਂ ਹੈਗਾ।
ਕਿਉਂਕਿ ਇੱਕ ਗੱਡੀ ਦੇ ਨਾਲ ਬਾਕੀ ਵੀ ਗੱਡੀਆਂ ਲੱਗੀਆਂ, ਹੋਰ ਵੀ ਨੁਕਸਾਨ ਵੱਧ ਸਕਦਾ ਹੈ।
ਥੋੜ੍ਹਾ ਜਿੱਥੇ OPD ਹੁੰਦੀ ਆ, ਬੰਦਾ ਸਾਹਮਣੇ ਜਾਵੇ ਤੇ ਫੜੇ, ਅਰੇਂਜ ਕਰੇ, ਉਸੇ ਵੇਲੇ ਯੂਜ਼ ਕਰ ਲੇ। ਲੱਭਾ ਹੀ ਨਹੀਂ ਕਿੱਥੇ, ਕੀ ਪਤਾ ਕਿੱਥੇ ਗਾਂਹ ਦੀ ਗਾਂਹ ਵਾੜ ਕੇ ਰੱਖੇ ਆ, ਉਹਦਾ ਕੀ ਫਾਇਦਾ?
ਉੱਤੋਂ ਸਰ ਹਸਪੀਟਲ ਦੀ ਪਾਰਕਿੰਗ ਹੈ, ਅੱਗ ਲੱਗੀ, ਕੋਈ ਗੱਡੀ ਬਲਾਸਟ ਹੋ ਜਾਂਦੀ ਹੈ, ਕੁਛ ਹੋ ਜਾਂਦਾ ਤੇ ਵੱਡਾ ਨੁਕਸਾਨ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਇਹ ਇਹਨਾਂ ਦੀ ਅਣਗਹਿਲੀ ਹੈ ਜੀ ਸਾਰੀ।
ਤੁਸੀਂ ਕੀ ਕਰਨ ਆਏ ਸੀ ਇੱਥੇ?
ਮੀਟਿੰਗ ਸੀ ਘਰਦਿਆਂ ਦੀ।
ਕਾਹਦੀ ਮੀਟਿੰਗ ਸੀ?
ਜੋਬ ਕਰਦੇ ਨਾ।
ਕੋਈ ਡਾਕਟਰ ਹੈ ਜਾਂ ਡਾਕਟਰ ਹੈ?
ਹਾਂਜੀ ਹਾਂਜੀ ਹਾਂਜੀ, ਐਨਕੁਆਸ ਦੀ ਮੀਟਿੰਗ ਹੀ ਕਰਦਿਆਂ ਦੀ।
ਅੱਛਾ, ਲੱਗਦਾ ਨਹੀਂ ਕਿ ਨਾਮ ਬੜਾ ਵੱਡਾ ਹਾਦਸਾ ਟਲਿਆ ਤੁਹਾਡੇ ਤੋਂ?
ਹਾਂ, ਬਿਲਕੁਲ ਜੀ, ਬੜਾ ਵੱਡਾ ਹਾਦਸਾ ਹੋ ਜਾਣਾ ਇਹ, ਗੱਡੀ ਬਲਾਸਟ ਵੀ ਹੋ ਸਕਦੀ।
ਲੱਗਦਾ ਨਹੀਂ ਤੁਸੀਂ ਬੈਠੇ ਹੀ ਵਿੱਚ ਜਿੱਦਾਂ ਤੁਸੀਂ ਦੱਸ ਰਹੇ ਹੋ?
ਹਾਂਜੀ, ਬਿਲਕੁਲ ਜੀ ਬਿਲਕੁਲ, ਤੇ ਵਾਹਿਗੁਰੂ ਰਾਖਾ, ਬਾਕੀ ਇਹਨਾਂ ਦੀ ਢਿੱਲ ਆ ਜੀ। ਇਹ ਚੀਜ਼ਾਂ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ। ਗੱਡੀਆਂ ਤੇ ਸੰਦ ਤੇ ਬਾਹਰ ਲੱਗੇ ਆ, ਇਹਨਾਂ ਦੀ ਸੇਫਟੀ ਲਈ ਤੇ ਕੁਝ ਬਾਹਰ ਅਰੇਂਜ ਕਰਕੇ ਰੱਖਣਾ, ਅੰਦਰ ਕੀ ਕਰਾਂਗੇ ਆਪਾਂ? ਅੰਦਰ ਵਾਸਤੇ ਪਬਲਿਕ ਲਈ ਚਲੋ ਹੋਣ ਠੀਕ ਆ, ਬਾਹਰ ਵੀ ਚਾਹੀਦੇ।
ਲੱਗਦਾ ਨਹੀਂ ਕਿ ਨਾਮ ਬਹੁਤ ਵੱਡੀ ਪਾਰਕਿੰਗ ਹੈ ਇੱਥੇ, ਪਾਣੀ ਦਾ ਪਾਣੀ ਦਾ।
ਪਾਰਕਿੰਗ ਆ, ਬਕਾਇਦਾ ਪੈਸੇ ਦੇ ਦਿੰਦੇ ਆ ਪਾਰਕਿੰਗ ਦੇ, ਤਾਂ ਥੋੜ੍ਹਾ ਧਿਆਨ ਵੀ ਤੇ ਚਾਹੀਦਾ ਰੱਖਣਾ, ਕੋਈ ਪਾਣੀ ਦਾ ਅਰੇਂਜ, ਸਿਲੰਡਰ ਦਾ ਸਾਰਾ।
ਜੀ, ਮੈਂ ਤਾਂ I was sitting in my office ਅਤੇ ਮੈਨੂੰ ਸਿਕਿਉਰਿਟੀ ਗਾਰਡ ਬਾਹਰੋਂ ਦੌੜਦਾ ਦੌੜਦਾ ਆਇਆ ਵੀ ਸਰ, 3 ਨੰਬਰ ਗੇਟ ਦੇ ਲਾਗੇ ਕ੍ਰਿਸ਼ਨਾ ਲੈਬ ਦੇ ਬਾਹਰ ਇੱਕ ਕਾਰ ਖੜ੍ਹੀ ਸੀਗੀ ਕਿਸੇ ਮਰੀਜ਼ ਦੀ ਅਤੇ ਉਹਨੂੰ ਸਡਨਲੀ ਅੱਗ ਲੱਗ ਗਈ। ਐਂਡ ਮੈਂ ਤੁਰੰਤ ਦੌੜ ਕੇ ਗਿਆ ਉੱਥੇ ਅਤੇ ਮੇਰੇ ਸਟਾਫ ਮੈਂਬਰ ਜਿਹੜੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਐਂਡ ਕਾਰਨ ਤਾਂ ਚਲੋ ਬਾਅਦ ਦੇਖਣਾ ਸੀਗਾ, ਪਹਿਲੋਂ ਸਾਡਾ ਮਕਸਦ ਸੀਗਾ ਵੀ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ, ਕਿਉਂਕਿ ਜਿਹੜਾ ਉਹ ਏਰੀਆ ਸੀਗਾ, it was all jam packed, ਨਾਲ ਦੇ ਨਾਲ ਗੱਡੀਆਂ ਖੜ੍ਹੀਆਂ ਸੀਗੀਆਂ। ਫਿਰ ਨਾਲ ਮੈਂ ਵੀ ਫਰੰਟ 'ਤੇ ਹੋ ਕੇ ਸਾਰੇ ਸਟਾਫ ਮੈਂਬਰਾਂ ਦੀ ਹੈਲਪ ਦੇ ਨਾਲ, ਸਾਡੇ ਕੋਲ ਪ੍ਰੋਪਰ ਫਾਇਰ ਸੇਫਟੀ ਇਕਵਿਪਮੈਂਟ ਵਗੈਰਾ ਹੈਗੇ ਆ, ਨਾਲ ਕ੍ਰਿਸ਼ਨਾ ਲੈਬ 'ਚ ਵੀ ਉਹ ਸਾਰਾ ਕੁਛ ਇੰਸਟਾਲਡ ਹੈ। ਐਂਡ ਜਿਹੜੇ ਅੱਗ ਬੁਝਾਊ ਸਿਲੰਡਰ ਵਗੈਰਾ ਲਾ ਕੇ ਅਤੇ ਨਾਲ ਹੀ ਸਾਡੇ ਜਿਹੜੇ ਹੈਲਪਰ ਕਲਾਸ 4 ਜਾਂ ਸਫਾਈ ਸੇਵਕ, ਉਹਨਾਂ ਨੇ ਇੱਕ ਪਾਈਪਲਾਈਨ ਲਾ ਕੇ ਅਤੇ ਅੱਗ 'ਤੇ ਕਾਬੂ ਪਾਇਆ। ਅੱਧਾ ਪੌਣਾ ਘੰਟਾ ਸਾਨੂੰ ਲੱਗ ਗਿਆ। Immediately I called fire brigade also, ਲੇਕਿਨ ਉਹ ਥੋੜ੍ਹਾ ਟਾਈਮ ਲੱਗਦਾ ਫਾਇਰ ਬ੍ਰਿਗੇਡ ਦੇ ਆਉਣ 'ਤੇ ਵੀ, ਅਤੇ ਬਾਈ that time ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ ਅਤੇ ਅਸੀਂ ਉਹ ਅੱਗ 'ਤੇ ਕੰਟਰੋਲ ਕਰ ਚੁੱਕੇ ਸੀਗੇ। ਸਾਨੂੰ ਥੋੜ੍ਹਾ ਜਿਹਾ ਇਹੋ ਹੀ ਸੀਗਾ ਵੀ ਕਈ ਵਾਰੀ ਕਈ ਗੱਡੀਆਂ ਜਿਹੜੀਆਂ ਕੁਛ ਗੈਸ 'ਤੇ ਜਾਂ CNG ਵਗੈਰਾ 'ਤੇ ਹੁੰਦੀਆਂ ਅਤੇ that's why ਵੀ ਕੋਈ, ਲੇਕਿਨ ਉਹ ਡੀਜ਼ਲ ਵਹੀਕਲ ਹੀ ਸੀਗਾ। ਐਂਡ ਫਿਰ ਵੀ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਕਿਉਂਕਿ ਹਸਪਤਾਲ 'ਚ ਆਵਾਜਾਈ ਹੀ ਇੰਨੀ ਆ ਸਾਡੇ ਮਰੀਜ਼ਾਂ ਦੀ, ਐਂਡ ਪਾਰਕਿੰਗ ਥੋੜ੍ਹੀ ਜਿਹੀ ਕੰਜਸਟਡ ਆ, ਬਿਲਕੁਲ ਨਾਲ ਨਾਲ ਗੱਡੀਆਂ ਹੋਣ ਕਰਕੇ ਤੇ ਲੇਕਿਨ ਸਾਰਿਆਂ ਰਲ ਕੇ ਅਸੀਂ ਕਾਬੂ ਪਾ ਲਿਆ ਐਂਡ ਇੱਕ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਉਹ ਕਹਿ ਰਹੇ ਕਿ ਆਪਣਾ ਅੱਧੇ ਘੰਟੇ ਬਾਅਦ ਸਿਲੰਡਰ ਆਏ ਗਏ ਹੈ ਜੀ।
ਹਸਪੀਟਲ ਨੇ ਅਵੇਲੇਬਲ ਨਹੀਂ ਕਰਾਏ ਮੌਕੇ ਦੇ ਉੱਤੇ।
ਨਹੀਂ ਨਹੀਂ, ਇਹ ਬਿਲਕੁਲ ਗਲਤ ਖਬਰ ਆ। ਸਾਡੇ ਕੋਲ ਵਿਦਇਨ ਸੈਕਿੰਡਸ ਸਾਡਾ ਸਟਾਫ ਜਿਹੜਾ ਉਹ ਐਕਸ਼ਨ 'ਚ ਆ ਗਿਆ। ਸਾਡੇ ਕੋਲ ਫਾਇਰ ਸੇਫਟੀ ਇਕਵਿਪਮੈਂਟ ਆ। ਹਸਪਤਾਲ ਨੇ ਬਾਈ ਜਦੋਂ ਮੈਂ ਪਰਸਨਲੀ ਆਪ ਸਿਲੰਡਰ ਪਕੜਿਆ ਅੱਗ ਬੁਝਾਉਣ ਵਾਲਾ, ਤੇ ਇਹ ਤਾਂ ਬਾਅਦ 'ਤੇ ਜੋ ਮਰਜ਼ੀ ਕੋਈ ਕਹੀ ਜਾਵੇ ਵੀ ਕੁਛ ਨਹੀਂ, ਟੋਟਲੀ ਫੇਕ।